ਮੈਨੂੰ ਤੇ ਇਦਾਂ ਲੱਗਦਾ ਕੁਝ ਇੱਥੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਤੇ ਆਪ ਦੇ, ਉਹ ਪੈਸੇ ਲੈ ਕੇ ਤੇ ਵੋਟ ਸਾਰੀ ਆਪ ਨੂੰ ਪਵਾ ਰਹੇ।
ਅੱਛਾ ਜੀ।
ਹਾਂ, ਬਿਲਕੁਲ।
ਵੱਡੀ ਗੱਲ ਹੈ ਇਹ।
ਬਹੁਤ ਬਹੁਤ ਵੱਡੀ ਗੱਲ ਹੈ। ਲੋਕ ਸਾਨੂੰ ਕਹਿੰਦੇ ਨੇ ਵੀ ਸਾਨੂੰ ਕਾਂਗਰਸ ਵਾਲੇ ਇਹ ਕਹਿ ਰਹੇ ਨੇ ਵੀ ਤੁਸੀਂ ਵੋਟਾਂ ਹੀ ਸਾਰੀਆਂ ਦੂਜੇ ਪਾਸੇ ਪਾ ਦਿਓ, ਵੀ ਇਹਨਾਂ ਨੂੰ ਹਰਾ ਦਿਓ। ਪਰ ਉਹ ਨਕਲੀ ਕਲਾਕਾਰ ਨੇ, ਇਹ ਅਸਲੀ ਕਲਾਕਾਰ ਨੇ, ਇਹ ਅਸਲੀ ਹੀਰੇ ਨੇ ਕੌਮ ਦੇ।
ਪੰਥ ਦੀ ਗੱਲ ਕਰਦੇ ਆ ਤਾਂ ਸਰਦਾਰ ਸਿਮਰਨਜੀਤ ਸਿੰਘ ਵੱਲੋਂ ਵੀ ਚਿਹਰਾ ਦਿੱਤਾ ਗਿਆ ਤੇ ਭਾਈ ਵਡਾਲੇ ਦੇ ਵੱਲੋਂ ਵੀ ਚਿਹਰਾ ਦਿੱਤਾ ਗਿਆ, ਉਹਨੂੰ ਕਿਵੇਂ ਦੇਖਦੇ?
ਪੰਥਕ ਜੇ ਹੁੰਦੇ ਤੇ ਕੈਂਡੀਡੇਟ ਦੇਣ ਦੀ ਲੋੜ ਹੀ ਨਹੀਂ ਉਹਨਾਂ ਨੂੰ। ਜੇ ਉਹਨਾਂ ਦੀ ਪੰਥਕ ਪ੍ਰਤੀ ਸੋਚ ਹੁੰਦੀ, ਕੈਂਡੀਡੇਟ ਉਹਨਾਂ ਦਾ ਦੇਣਾ ਬਣਦਾ ਸੀ। ਜਿਹੜੇ ਬੁੱਚੜ ਵਰਗੇ ਬੇਅੰਤੇ ਦੇ ਪੋਤਰੇ ਖੜੇ ਨੇ, ਉਹਨਾਂ ਦੇ ਖਿਲਾਫ ਦਿੰਦੇ ਕੈਂਡੀਡੇਟ। ਫਿਰ ਜਿਹੜੀ ਇਹ ਚੋਣ ਆ, ਆਪਾਂ ਤੇ ਇਹਨੂੰ ਇਸ ਤਰ੍ਹਾਂ ਵੇਖੀਏ, ਸਾਡੀ ਅਣਖ ਤੇ ਗੈਰਤ ਦਾ ਪ੍ਰਤੀਕ। ਫਿਲਮਾਂ ਦੇ ਕਰੈਕਟਰ ਹੋਰ ਹੁੰਦੇ ਨੇ। ਤੁਸੀਂ ਇਹ ਦੇਖੋ, ਇਹਨਾਂ ਫਿਲਮਾਂ 'ਚ ਪੇਸ਼ ਕਰਨਾ, ਪਰ ਆਪਣੇ ਸਿੰਘਾਂ ਨੇ ਕਰ ਵਿਖਾਇਆ, ਨਾ ਕਿ ਉਹਨੂੰ ਪਬਲਿਕਲੀ ਪਹਿਲਾਂ ਫਲੈਸ਼ ਕੀਤੀ ਨਿਊਜ਼ ਵੀ ਆਪਾਂ ਕੱਲ ਨੂੰ ਮਾਰ ਦੇਣਾ ਇੰਦਰਾ ਨੂੰ।
ਫਰੀਦਕੋਟ ਲੋਕ ਸਭਾ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਇੱਕ ਅਜਿਹਾ ਚਿਹਰਾ ਜਿਹੜਾ ਸਰਬਜੀਤ ਸਿੰਘ ਮਲੋਹ, ਸੁਪੁੱਤਰ ਸ਼ਹੀਦ ਭਾਈ ਬੇਅੰਤ ਸਿੰਘ ਮਲੋਹ, ਉਹਨਾਂ ਦਾ ਪੁੱਤਰ ਜਿਹੜਾ ਖੜਾ ਹੋਇਆ, ਕਾਫੀ ਚਰਚਾ ਦੇ ਵਿੱਚ ਸੀਟ ਜਿਹੜੀ ਹੁਣ ਬਣ ਚੁੱਕੀ ਹੈ। ਬਹੁਤ ਸਾਰੇ ਹੋਰਨਾਂ ਪਾਰਟੀਆਂ ਤੇ ਵੀ ਸਵਾਲ ਚੁੱਕੇ ਜਾ ਰਹੇ ਨੇ ਤੇ ਕੁਝ ਪੰਥਕ ਪਾਰਟੀਆਂ ਤੇ ਖਾਸ ਕਰਕੇ, ਜਿਨ੍ਹਾਂ ਨੇ ਆਪੋ ਆਪਣੇ ਕੈਂਡੀਡੇਟ ਇੱਥੇ ਦਿੱਤੇ ਹੋਏ ਨੇ, ਚਾਹੇ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਵੇ, ਚਾਹੇ ਉੱਥੇ ਇੱਕ ਹੋਰ ਪਾਰਟੀ ਦੇ ਵੱਲੋਂ ਦਿੱਤਾ ਹੋਇਆ ਅਕਾਲੀ ਦਲ ਜਾਂ ਹੋਰ ਕੁਝ ਵੀ ਹੋਵੇ। ਆਪਾਂ ਤਮਾਮ ਮੁੱਦਿਆਂ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਕ ਪਾਸੇ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤਰ ਇੱਥੇ ਚੋਣ ਲੜ ਰਹੇ, ਦੂਜੇ ਪਾਸੇ ਉਹਨਾਂ ਦੇ ਸਾਥੀ ਸ਼ਹੀਦ ਭਾਈ ਸਤਵੰਤ ਸਿੰਘ, ਉਹਨਾਂ ਦੇ ਭਤੀਜੇ ਸੁਖਵਿੰਦਰ ਸਿੰਘ ਅਗਵਾਨ ਸਾਡੇ ਇੱਥੇ ਮੌਜੂਦ ਨੇ, ਹਲਕੇ ਦੇ ਵਿੱਚ ਵੋਟਾਂ ਮੰਗ ਰਹੇ ਨੇ ਤੇ ਸਾਡੇ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਵਿਸ਼ਵ ਭਰ ਦੀ ਸੰਗਤ ਨੂੰ ਫਤਿਹ ਬੁਲਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਤਰਸ ਤੇ ਸਮੁੱਚੇ ਸਿੱਖ ਜਗਤ ਦੇ ਸਹਿਯੋਗ ਤੇ ਅਸੀਸ ਸਦਕਾ ਜੋ ਫਰੀਦਕੋਟ ਸਾਹਿਬ ਸ੍ਰੀ ਬਾਬਾ ਫਰੀਦ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਉਸ ਧਰਤੀ ਤੋਂ ਪੰਥਕ ਸੀਟ ਵਜੋਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਖੂਨ ਦੇ ਜਾਏ ਭਾਈ ਸਰਬਜੀਤ ਸਿੰਘ ਜੀ ਖਾਲਸਾ ਮਲੋਆ, ਜੋ ਇੱਥੋਂ ਚੋਣ ਲੜ ਰਹੇ ਨੇ, ਬਹੁਤ ਵੱਡੇ ਪੱਧਰ ਤੇ ਨਗਰਾਂ ਦੇ ਵਿੱਚੋਂ ਭਰਵਾਂ ਹੰਗਾਰਾ ਤੇ ਹੁਲਾਰਾ ਮਿਲ ਰਿਹਾ। ਜਦੋਂ ਆਪਾਂ ਪਹਿਲੇ ਦਿਨ ਆਏ ਸੀ, ਉਦੋਂ ਸੰਗਤ ਥੋੜੀ ਥੋੜੀ ਬਾਹਰ ਨਿਕਲ ਰਹੀ ਸੀ, ਪਰ ਹੁਣ ਜਦੋਂ ਆਪਾਂ ਪੜਾਅ ਦਰ ਪੜਾਅ ਹਲਕਿਆਂ 'ਚ ਵਿਚਰ ਰਹੇ ਹਾਂ, ਵੱਖ-ਵੱਖ ਨਗਰਾਂ 'ਚ ਜਾ ਕੇ ਦੇਖਿਆ, ਸਮੁੱਚੇ ਰੂਪ ਦੇ ਵਿੱਚ ਵੱਡੇ ਵੱਡੇ ਨਗਰਾਂ, ਨਾਥੇਵਾਲ ਨਗਰਾਂ, ਮਿੱਡੂਮਾਨ ਨਗਰ ਹੋ ਗਿਆ, ਸਿਮਰੇ ਵਾਲਾ, ਢੀਮੇ ਵਾਲਾ, ਮਚਾਕੀ, ਹੋਰ ਵੀ ਜਿੰਨੇ ਨਗਰ ਨੇ, ਸਾਰੇ ਨਗਰਾਂ ਨੇ ਸਮੁੱਚੇ ਰੂਪ ਦੇ ਵਿੱਚ ਇੱਕ ਫੈਸਲਾ ਕੀਤਾ ਵੀ ਇਸ ਵਾਰ ਆਪਾਂ ਜਿਹੜੀ ਵੋਟ ਹੈ ਭਾਈ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ, ਕਿਉਂਕਿ ਉਹਨਾਂ ਨੂੰ 40 ਸਾਲ ਇਸ ਜਿਹੜਾ ਘੱਲੂਘਾਰਾ ਨਾ ਬਖਸ਼ਣ ਜੋਗਾ ਨਾ ਸਹਿਣ ਜੋਗਾ, ਜਿਹੜਾ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੇ ਸਿੱਖਾਂ ਦਾ ਇੱਕ ਜਿਹੜਾ ਹਰਮੰਦਰ ਸੀ ਉਹਨੂੰ ਜਿਗਰ ਦਿਲ ਉਹਨੂੰ ਢਾਇਆ ਸੀ। ਅਨੇਕ ਸਿੰਘ ਸਿੰਘਣੀਆਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਸੋ ਭਾਈ ਬੇਅੰਤ ਸਿੰਘ ਦੇ ਸੁਪੁੱਤਰ ਨੂੰ ਬਹੁਤ ਵੱਡੇ ਪੱਧਰ ਤੇ ਹੁਲਾਰਾ ਮਿਲ ਰਿਹਾ ਤੇ ਆਪਾਂ ਆਸ ਕਰਦੇ ਹਾਂ ਸਮੁੱਚੇ ਸਿੱਖ ਜਗਤ ਦੇ ਚਰਨਾਂ 'ਚ ਉਹਨਾਂ ਤੋਂ ਅਪੀਲ ਵੀ ਕਰਦੇ ਹਾਂ ਤੇ ਅਸੀਸ ਮੰਗਦੇ ਹਾਂ, ਸੱਚੇ ਪਾਤਸ਼ਾਹ ਉਹ ਸਮੁੱਚਾ ਸਿੱਖ ਜਗਤ ਭਾਈ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਨਮਨ ਕਰਨ ਵਾਸਤੇ ਆਪਣੀ 1 ਜੂਨ ਨੂੰ ਇੱਕ ਇੱਕ ਵੋਟ ਨੂੰ ਦੇ ਕੇ ਕਾਮਯਾਬੀ ਵਾਲੇ ਪਾਸੇ ਲੈ ਕੇ ਜਾਈਏ।
ਜੇ ਪੰਥ ਦੀ ਗੱਲ ਕਰਦੇ ਹਾਂ ਤਾਂ ਸਰਦਾਰ ਸਿਮਰਨਜੀਤ ਸਿੰਘ ਵੱਲੋਂ ਵੀ ਚਿਹਰਾ ਦਿੱਤਾ ਗਿਆ ਤੇ ਭਾਈ ਵਡਾਲੇ ਦੇ ਵੱਲੋਂ ਵੀ ਚਿਹਰਾ ਦਿੱਤਾ ਗਿਆ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਇਸ ਤਰ੍ਹਾਂ ਸੋਚਦਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਸਿੱਖਾਂ ਦੇ ਲੀਡਰ ਜਿਹੜੇ ਚੰਗੀ ਸੋਚ ਰੱਖਦੇ ਸੀ, ਪਰ ਇਹ ਸੀਟ ਤੇ ਉਹਨਾਂ ਨੂੰ ਨਿੱਜੀ ਤੌਰ ਤੇ ਆਪਣਾ ਜਿਹੜਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸਾਹਿਬ ਭਾਈ ਸੁੱਖਾ ਜਿੰਦਾ, 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਤਖਤ ਸਾਹਿਬ ਤੋਂ ਕੌਮੀਅਤ, ਕੌਮੀ ਪਰਿਵਾਰ ਦਾ ਇਹਨਾਂ ਨੂੰ ਮਾਣ ਮਿਲਿਆ, ਫਖਰੇ ਕੌਮ ਦੇ ਅਵਾਰਡ ਦੇ ਨਾਲ ਇਹ ਸਨਮਾਨਿਤ ਨੇ, ਕਿਉਂਕਿ ਇਹਨਾਂ ਨੂੰ ਇਸ ਸੀਟ ਤੋਂ ਸਿਮਰਨਜੀਤ ਸਿੰਘ ਮਾਨ ਨੂੰ ਬਿਨਾਂ ਨਿਝੱਕ ਆਪਣਾ ਕੈਂਡੀਡੇਟ ਵਾਪਸ ਲੈ ਕੇ ਵੱਡਾ ਦਿਲ ਰੱਖ ਕੇ, ਕਿਉਂਕਿ ਕੌਮ ਦੀ ਇਹ ਅਗਵਾਈ ਕਰਦੇ ਨੇ, ਵਿਦੇਸ਼ਾਂ 'ਚ ਉਹਨਾਂ ਨਾਲ ਸੰਗਤ ਵੀ ਜੁੜੀ ਆ, ਕਿਉਂਕਿ ਜਿਹੜਾ ਸਿਮਰਨਜੀਤ ਸਿੰਘ ਮਾਨ ਨੂੰ ਇਸ ਸੀਟ ਦੇ ਅੱਜ ਵੀ ਆਪਣਾ ਫੈਸਲਾ ਵਿਚਾਰ ਕੇ ਇਸ ਫੈਸਲੇ ਨੂੰ ਸੋਚੇ ਵੀ ਉਹ ਭਾਈ ਬੇਅੰਤ ਸਿੰਘ ਦੀ ਸ਼ਹਾਦਤ ਕੋਈ ਛੋਟੀ ਸ਼ਹਾਦਤ ਨਹੀਂ, ਜਿਹੜੀਆਂ ਮੁੜ ਸਾਡੇ ਸਿਰਾਂ ਤੇ ਦਸਤਾਰਾਂ ਸੁਰਜੀਤ ਹੋਈਆਂ, ਤਖਤ ਦਾ ਬਦਲਾ ਲਿਆ ਜਿਹੜਾ ਆਪਣੇ ਯੋਧਿਆਂ ਨੇ, ਇਹ ਸ਼ਹਾਦਤ ਵਾਸਤੇ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਸੀਟ ਛੱਡ ਦੇਣੀ ਕੋਈ ਛੋਟੀ ਗੱਲ ਨਹੀਂ।
ਜੇ ਦੂਜੇ ਪਾਸੇ ਗੱਲ ਕਰੀਏ ਭਾਈ ਵਡਾਲੇ ਦੀ, ਉਹ ਕਹਿੰਦੇ ਅਸੀਂ ਬਹੁਤ ਵੱਡੇ ਪੰਥਕ ਹਾਂ, ਉਹਨਾਂ ਵੀ ਕੈਂਡੀਡੇਟ ਦਿੱਤਾ ਇੱਥੋਂ।
ਪੰਥਕ ਜੇ ਹੁੰਦੇ ਤੇ ਕੈਂਡੀਡੇਟ ਦੇਣ ਦੀ ਲੋੜ ਹੀ ਨਹੀਂ ਉਹਨਾਂ ਨੂੰ। ਜੇ ਉਹਨਾਂ ਦੀ ਪੰਥਕ ਪ੍ਰਤੀ ਸੋਚ ਹੁੰਦੀ, ਕੈਂਡੀਡੇਟ ਉਹਨਾਂ ਦਾ ਦੇਣਾ ਬਣਦਾ ਸੀ। ਜਿਹੜੇ ਬੁੱਚੜ ਵਰਗੇ ਬੇਅੰਤੇ ਦੇ ਪੋਤਰੇ ਖੜੇ ਨੇ, ਉਹਨਾਂ ਦੇ ਖਿਲਾਫ ਦਿੰਦੇ ਕੈਂਡੀਡੇਟ, ਫਿਰ ਤਾਂ ਸਾਨੂੰ ਕੋਈ ਦੁੱਖ ਹੀ ਨਾ ਹੁੰਦਾ। ਇਹਨਾਂ ਸੀਟਾਂ ਤੇ ਤੇ ਕੈਂਡੀਡੇਟ ਉਹਨਾਂ ਨੂੰ ਦੇਣ ਦੀ ਲੋੜ ਹੀ ਨਹੀਂ। ਇਹ ਤਾਂ ਭਾਈ ਇਹ ਵਡਾਲਾ ਹੋਏ ਜਾਂ ਕੋਈ ਵੀ ਸਤਿਕਾਰਯੋਗ ਸਿਮਰਨਜੀਤ ਸਿੰਘ ਮਾਨ ਨੇ, ਇਹਨਾਂ ਨੂੰ ਆਪਣੇ ਕੈਂਡੀਡੇਟ ਅੱਜ ਵੀ ਵਾਪਸੀ ਲੈਣੇ ਚਾਹੀਦੇ ਨੇ, ਕਿਉਂਕਿ ਜਦੋਂ ਏਡੇ ਵੱਡੇ ਪੱਧਰ ਤੇ ਫਰੀਦਕੋਟ ਦੇ ਹਲਕੇ ਦੀਆਂ ਸੰਗਤਾਂ, ਹਨਾ, ਬਾਘੇ ਵਾਲਾ, ਨਿਹਾਲ ਸਿੰਘ ਵਾਲਾ, ਜਿਹੜੇ ਫਰੀਦਕੋਟ, ਕੋਟਕਪੂਰਾ, ਜੈਤੋ, ਇਹ ਹਲਕੇ ਨੇ, ਇਹ ਆਪ ਮੁਹਾਰੇ ਕੋਈ ਇਹ ਇਸ ਤਰ੍ਹਾਂ ਦੀ ਸੰਗਤ 'ਚ ਤੁਸੀਂ ਇਹ ਮਹਿਸੂਸ, ਆਪਾਂ ਕੱਲ੍ਹ ਜਿਹੜਾ ਫਰੀਦਕੋਟ 'ਚ ਸਭ ਤੋਂ ਵੱਡਾ ਰੋਡ ਸ਼ੋਅ ਹੋਇਆ, ਜਿਸ 'ਚ 13-13 ਕਿਲੋਮੀਟਰ ਦੇ ਜਾਮ ਲੱਗ ਗਏ, ਇਹ ਕੋਈ ਪੈਸੇ ਦੇ ਕੇ ਨਹੀਂ ਆਏ ਸੀ ਲੋਕ। ਇਹ ਜਿਹੜਾ ਭਾਈ ਬੇਅੰਤ ਸਿੰਘ ਦਾ ਸੁਪੁੱਤਰ ਆ, ਉਹ ਕੋਈ ਬਹੁਤ ਸਰਮਾਇਆਦਾਰ ਨਹੀਂ ਹੈ। ਇੱਕ ਪਾਸੇ ਸਰਮਾਇਆਦਾਰ ਲੋਕ ਖੜੇ ਨੇ, ਹਨਾ ਨਾ, ਜਿਹੜੇ ਕਲਾਕਾਰ ਲੈ ਕੇ ਆਉਣਗੇ, ਵੱਡੇ ਵੱਡੇ ਜਦੋਂ ਆਰਟਿਸਟ ਆਉਂਦੇ ਨੇ, ਲੋਕ ਉਹਨਾਂ ਨੂੰ ਦੇਖਦੇ ਨੇ।
ਪਰ ਉਹ ਨਕਲੀ ਕਲਾਕਾਰ ਨੇ, ਇਹ ਅਸਲੀ ਕਲਾਕਾਰ ਨੇ, ਇਹ ਅਸਲੀ ਹੀਰੇ ਨੇ ਕੌਮ ਦੇ। ਇੱਕ ਤਾਂ ਹੁੰਦਾ ਨਾ ਤੁਸੀਂ ਸੋਸ਼ਲ ਮੀਡੀਆ ਤੇ ਬਹਿ ਕੇ ਕਹਿ ਦਿੰਦੇ ਹੋ ਜੀ ਯਾਰ ਮੈਂ ਇਦਾਂ ਕਰ ਦਿੱਤਾ ਤੇ ਮੈਂ ਉਹ ਕਰ ਦੂੰਗਾ। ਇਹਨਾਂ ਕਿਹਾ ਨਹੀਂ ਆ, ਇਹਨਾਂ ਕਰ ਵਿਖਾਇਆ।
ਇਹ ਹੈ ਜ਼ਮੀਨ ਤੇ ਅਸਮਾਨ ਦਾ ਫਰਕ।
ਵੇਖੋ ਭਾਈ ਸਾਹਿਬ, ਤੁਸੀਂ ਸਮਝੋ, ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਆਈਡੀਓਲੋਜੀ ਸਥਾਪਿਤ ਕੀਤੀ ਹੈ, 10 ਜਾਮੇ ਮਹਾਰਾਜ ਨੇ ਘਾਲ ਕਮਾਈ ਤੋਂ ਬਾਅਦ ਕੇਸਗੜ੍ਹ ਸਾਹਿਬ ਜੀ ਦੀ ਧਰਤੀ ਤੇ ਖਾਲਸੇ ਨੂੰ ਜਨਮ ਜਿਹੜਾ ਆਪਣਾ ਸਿੱਖ ਸਿੰਘ ਤੇ ਸਿੰਘਣੀਆਂ ਸਜਦੇ ਨੇ, ਉਹਦੇ 'ਚ ਮਹਾਰਾਜ ਨੇ ਵਰ ਵੀ ਤੇ ਦਿੱਤਾ ਨਾ, 52 ਹੁਕਮ 'ਚ ਜਿਹੜੇ ਸਾਨੂੰ ਹੁਕਮ ਦਿੱਤੇ ਨੇ, ਉਹਦੇ 'ਚ ਇੱਕ ਵਾਰ ਇਹ ਵੀ ਕਿਹਾ ਵੀ ਸਿੱਖ ਨੇ ਕਿਸੇ ਨਾਲ ਵਾਧਾ ਨਹੀਂ ਕਰਨਾ, ਦਇਆ ਰੱਖਣੀ ਹੈ, ਪਰ ਜੇ ਕੋਈ ਚੜ੍ਹ ਕੇ ਆ ਜੇ ਤੇ ਉਹਨੂੰ ਬਖਸ਼ਣਾ ਵੀ ਨਹੀਂ। ਫਿਰ ਜਦੋਂ ਤਖਤ ਸਾਹਿਬ ਦਾ ਮਸਲਾ ਹੈ, ਜਿਸ ਨੇ ਵੀ ਤਖਤ ਸਾਹਿਬ ਵੱਲ ਗਹਿਰੀ ਅੱਖ ਕਰਕੇ, ਜਦੋਂ ਪੁਰਾਣੇ ਵੀ ਜਿੰਨੇ ਹਮਲੇ ਹੋਏ ਨੇ ਅਹਿਮਦ ਸ਼ਾਹ ਅਬਦਾਲੀ ਤੋਂ ਲੈ ਕੇ, ਹਨਾ, ਅੱਜ ਤੱਕ ਜਿੰਨੇ ਵੀ ਤਖਤ ਸਾਹਿਬ ਵੱਲ ਗਹਿਰੀ ਅੱਖ ਕੀਤੀ ਹੈ, ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇਹ ਫਿਲਾਸਫੀ ਦਿੱਤੀ ਹੈ ਨਾ, ਆਪਣੇ ਇਹ ਸਾਡੀ ਆਈਡੀਓਲੋਜੀ ਦੇ ਅੰਦਰ ਜੀਵਨ 'ਚ ਇੱਕ ਗੱਲ ਕਰੀ ਹੋਈ ਹੈ ਨਾ ਵੀ ਮਹਾਰਾਜ ਦੇ ਆਪਾਂ ਪੁੱਤ ਤੇ ਪੁੱਤਰੀਆਂ, ਜੇ ਅੱਜ ਵੀ ਸਾਡੇ ਨਾਲ ਕੋਈ ਕਰੇਗਾ ਆਪਾਂ ਤਾਂ ਉਹਦੇ ਨਾਲ ਘੱਟ ਨਹੀਂ ਕਰਾਂਗੇ। ਪਰ ਆਪਾਂ ਇਸ ਤਰ੍ਹਾਂ ਦੀ ਸਥਿਤੀ ਨਹੀਂ ਚਾਹੁੰਦੇ, ਕਿਉਂਕਿ ਪੰਜਾਬ ਅਮਨ ਅਮਾਨ ਦੀ ਸਟੇਟ 'ਚ ਆਪਾਂ ਗੁਰੂ ਸਾਹਿਬਾਂ ਦੀ ਇਹ ਧਰਤੀ ਹੈ, ਪੀਰਾਂ ਪੈਗੰਬਰਾਂ ਦੀ ਧਰਤੀ ਹੈ, ਇੱਥੇ ਸਾਰੇ ਧਰਮਾਂ ਦੇ ਸਤਿਕਾਰ ਕਰਦੇ ਨੇ। ਹੁਣ ਜੇ ਭਾਈ ਬੇਅੰਤ ਸਿੰਘ ਦਾ ਪੁੱਤਰ ਚੋਣ ਲੜ ਰਿਹਾ, ਤੁਸੀਂ ਇਹ ਵੇਖੋ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਭਾਈ ਸੁੱਖਾ ਜਿੰਦਾ, ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਉਹ ਕ੍ਰਿਮੀਨਲ ਤੇ ਨਹੀਂ, ਨਾਟ ਏ ਗੈਂਗਸਟਰ, ਕੋਈ ਉਹਨਾਂ ਤੇ ਸਿੰਗਲ FIR ਤੇ ਨਹੀਂ ਹੈਗੀ। ਇੱਕ ਉਹਨਾਂ ਦੀ ਅਣਖ ਤੇ ਗੈਰਤ ਦੀ ਲੜਾਈ, ਅਣਖ ਤੇ ਗੈਰਤ ਵਜੋਂ ਲੜੇ ਆ ਨਾ। ਅੱਜ ਵੀ ਜਿਹੜਾ ਭਾਈ ਜਿਹੜੀ ਇਹ ਚੋਣ ਆ, ਆਪਾਂ ਤੇ ਇਹਨੂੰ ਇਸ ਤਰ੍ਹਾਂ ਵੇਖੀਏ, ਸਾਡੀ ਅਣਖ ਤੇ ਗੈਰਤ ਦਾ ਪ੍ਰਤੀਕ ਹੈ। ਜੇ ਤੁਸੀਂ ਸਮਝੋ 40 ਸਾਲ ਬੀਤ ਚੁੱਕੇ ਨੇ ਤੇ ਸਾਨੂੰ ਅੱਜ ਤੱਕ ਇਹੀ ਨਹੀਂ ਸਮਝ ਲੱਗੀ ਤੇ ਸਾਡਾ ਕਸੂਰ ਕੀ ਸੀ ਜਿਹੜੀ ਉਦੋਂ ਉੱਥੇ ਸੰਗਤ ਨਮਸਕਾਰ ਕਰਨ ਗਈ ਸੀ। ਸਾਡੇ ਗੁਰੂ ਸਾਹਿਬਾਨ ਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਛਲਣੀ ਕਰਤਾ, ਸਾਡਾ ਤਖਤ ਢਾਤਾ। ਕਿੱਡੀ ਵੇਖੋ ਤਰਾਸਦੀ ਹੈ ਜਿਹੜੀਆਂ ਉਸ ਦਿਨ ਮਾਵਾਂ, ਜਿਹੜੇ ਬਜ਼ੁਰਗ ਮਾਵਾਂ ਭੈਣਾਂ ਗਈਆਂ ਸੀ, ਉਸ ਦਿਨ ਉਸ ਮਾਵਾਂ ਦੀਆਂ ਕੁੱਖਾਂ 'ਚ ਬਾਲ ਵੀ ਤੇ ਪਲ ਰਹੇ ਸੀ, ਜਿਨ੍ਹਾਂ ਨੇ ਇਸ ਧਰਤੀ ਤੇ ਆ ਕੇ ਦੇਖਣਾ ਵੀ ਆਪਾਂ ਇਸ ਧਰਤੀ ਦੇ ਵਸਨੀਕ ਹੈ, ਤੇ ਉਹਨਾਂ ਨੂੰ ਦੁਨੀਆ ਤੇ ਆਉਣ ਤੋਂ ਪਹਿਲਾਂ ਹੀ ਉਹਨਾਂ ਦੀ ਕੁੱਖ 'ਚ ਮਾਰ ਦਿੱਤਾ। ਕਿੱਡਾ ਜ਼ੁਲਮ ਕੀਤਾ ਹੋਊਗਾ ਇਹਨਾਂ ਉਸ ਸਮੇਂ ਦੀ ਸਰਕਾਰ ਨੇ। ਸਰਕਾਰਾਂ ਚੁਣੀਆਂ ਜਾਂਦੀਆਂ ਦੇਸ਼ ਚਲਾਉਣ ਵਾਸਤੇ, ਨਾ ਕਿ ਮਾਰੂ ਨੀਤੀ ਸਾਜ਼ਿਸ਼ਾਂ ਕਰਨ ਵਾਸਤੇ। ਫੌਜਾਂ ਬਣਦੀਆਂ ਨੇ ਦੇਸ਼ ਦੀਆਂ ਸਰਹੱਦਾਂ ਦੀਆਂ ਲੜਾਈਆਂ ਲੜਨ, ਨਾ ਕਿ ਆਪਣੇ ਘਰ ਨੂੰ ਹੀ ਅੱਗ ਲੱਗ ਜੇ। ਕਿੱਡੀ ਕੁ ਨੌਬਤ ਆ ਗਈ ਸੀ ਸੰਤ ਬਾਬਾ ਜਰਨੈਲ ਸਿੰਘ ਉਹਨਾਂ ਨੇ ਜੇ ਸੰਘਰਸ਼ ਆਰੰਭਿਆ ਸੀ ਤੇ ਬੜੇ ਤਰੀਕੇ ਸੀ ਉੱਥੇ, ਉਹਨੂੰ ਪਾਣੀ ਬੰਦ ਕਰਦੇ, ਹੋਰ ਕੁਝ ਵੀ, ਹਰ ਲੜਾਈ ਮਸਲੇ ਦਾ ਹੱਲ ਨਹੀਂ, ਬੈਠ ਕੇ ਟੇਬਲ ਟਾਕ ਹੁੰਦੀ ਹੈ ਨਾ। ਤੁਸੀਂ ਇਹ ਵੇਖੋ ਵੀ ਉਦਣ ਉੱਥੇ ਕਿੱਡੀ ਕੁ ਲੋੜ ਸੀ ਜਿਹੜੇ ਫੌਜਾਂ ਦੇ ਜਰਨੈਲਾਂ ਨੇ ਆਣ ਕੇ ਉਸ ਪਵਿੱਤਰ ਸਥਾਨ ਨੂੰ ਘੇਰਾਬੰਦੀ ਕਰ ਲਈ, ਹਨਾ, ਵੀ ਤੁਸੀਂ ਉਹਨਾਂ ਨੇ ਇਹ ਗੱਲ ਕਿਹਾ ਵੀ ਇਹ ਤੇ ਇੱਕ ਅੱਧੇ ਸਕਿੰਟ 'ਚ ਆਪਾਂ ਸੰਤ ਬਾਬਾ ਜਰਨੈਲ ਸਿੰਘ ਨੂੰ ਬਾਹਰ ਕੱਢ ਲਾਂਗੇ। ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ 18 ਸਿੰਘ, ਅਗਲਿਆਂ ਨੇ 3 ਦਿਨ ਲੜਾਈ ਲੜੀ, ਟੈਂਕਾਂ ਦੇ ਤੋਪਾਂ ਦੇ ਮੂੰਹ ਮੋੜ ਤੇ। ਉਹ ਕਿਉਂ? ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦੀ ਉਹਨਾਂ ਦੇ ਸਿਰ ਤੇ ਹੱਥ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹਨਾਂ ਦੇ ਸਿਰ ਤੇ ਹੱਥ ਸੀ ਸੋ ਮੈਂ ਤੇ ਇਹੀ ਬੇਨਤੀ ਕਰਦਾ, ਸਿਮਰਨਜੀਤ ਸਿੰਘ ਮਾਨ ਇੱਕ ਸੁਲਝੇ ਹੋਏ ਇਨਸਾਨ ਨੇ, ਉਹਨਾਂ ਨੂੰ ਅੱਜ ਵੀ ਭਾਈ ਬੇਅੰਤ ਸਿੰਘ ਦੀ ਸ਼ਹਾਦਤ ਨੂੰ ਸਮਝਦੇ ਹੋਏ, ਕਿਉਂਕਿ ਉਹਨਾਂ ਨੂੰ ਦੱਸਣ ਦੀ ਤਾਂ ਲੋੜ ਨਹੀਂ, ਕਿਉਂਕਿ ਉਹਨਾਂ ਨੇ ਇਹਨਾਂ ਦੇ ਸਿਰਾਂ ਤੇ ਰਾਜ ਕੀਤਾ
ਜੀ। ਜੀ।
ਜੇ ਸਿਮਰਨਜੀਤ ਸਿੰਘ ਮਾਨ ਜੇ ਅੱਜ ਵਿਦੇਸ਼ਾਂ ਦੇ ਵਿੱਚ ਕਿਸੇ ਨੂੰ ਸ਼ਰਨ ਮਿਲਦੀ ਤੇ ਅੱਜ ਉਹਨਾਂ ਦਾ ਲੈਟਰ ਪੈਡ ਚੱਲਦਾ ਹਨਾ। ਤੇ ਕਿੱਡੀ ਕੁ ਗੱਲ ਹੈ, ਇੱਕ ਭਾਈ ਬੇਅੰਤ ਸਿੰਘ ਦੀ ਇੱਕ ਸੀਟ ਵਾਸਤੇ 13 ਸੀਟਾਂ ਜੋ ਜਿੱਥੇ ਜਾ ਕੇ ਭਾਈ ਬੇਅੰਤ ਸਿੰਘ ਦੇ ਪੁੱਤਰ ਜਿੱਤ ਕੇ ਜਾਣਗੇ, ਉੱਥੇ ਜੇ ਸਿਮਰਨਜੀਤ ਸਿੰਘ ਮਾਨ ਵੀ ਜਿੱਤ ਕੇ ਲਾਗੇ ਬੈਠੇ ਹੋਣਗੇ ਤੇ ਇਹਨਾਂ ਨੂੰ ਮਾਣ ਮਿਲਣਾ।
ਕਲਾਕਾਰਾਂ ਨੇ ਬਹੁਤ ਜ਼ੋਰ ਲਾਇਆ, ਵੱਡੇ ਵੱਡੇ ਚਿਹਰੇ, ਨਾਮੀ ਕਲਾਕਾਰ ਜਿਨ੍ਹਾਂ ਦੀਆਂ ਫਿਲਮਾਂ ਵੇਖਣ ਲਈ ਲੋਕ ਆਪਦਾ ਕੰਮ ਛੱਡਦੇ ਆ, ਉਹਨਾਂ ਨੂੰ ਪੇਸ਼ ਕੀਤਾ ਇੱਥੇ ਲਿਆ ਕੇ। ਕੀ ਉਹਨਾਂ ਨੂੰ ਕੋਈ ਫਤਵਾ ਦੇਊਗੀ ਇੱਥੋਂ ਦੇ ਲੋਕ, ਜਾਂ ਫਿਰ ਉਹ ਅਸਲੀ ਹੀਰੋ ਜਿਹੜੀ ਤੁਸੀਂ ਗੱਲ ਕੀਤੀ ਹੈ ਕੌਮ ਦੇ, ਇੱਕ ਫੇਕ ਤੇ ਰੀਅਲ 'ਚ ਵੀ ਬਹੁਤ ਫਰਕ ਹੁੰਦਾ ਨਾ, ਕਿ ਉਹਦੇ ਹੱਕ 'ਚ ਖੜਨਗੇ? ਕਿਉਂਕਿ ਕਈ ਵਾਰ ਖਡੂਰ ਸਾਹਿਬ ਪਿਛਲੀ ਵਾਰੀ ਹੋ ਗਿਆ ਸੀ ਨਾ, ਬੀਬੀ ਖਾਲੜਾ ਵੇਰੇ ਥੋੜ੍ਹਾ ਜਿਹਾ ਸਾਥ ਕੱਟ ਦਿੱਤਾ।
ਨਹੀਂ, ਇੱਦਾਂ ਹੀ ਭਾਈ ਸਾਹਿਬ, ਜਿਹੜੇ ਅਸਲੀ ਕਲਾਕਾਰ, ਜਿਹੜੇ ਜਿਨ੍ਹਾਂ ਦਾ ਜੀਵਨ ਆ, ਜਿਨ੍ਹਾਂ ਨੇ ਗੁਰੂ ਸਾਹਿਬਾਂ ਨੂੰ ਸਮਰਪਿਤ ਹੋ ਕੇ ਆਪਣੇ ਨਿਸ਼ਾਨੇ ਮਿੱਥ ਕੇ ਉਹਨਾਂ ਨਿਸ਼ਾਨਿਆਂ ਦੀ ਪੂਰਤੀ ਕੀਤੀ ਹੈ, ਉਹਨਾਂ ਨੂੰ ਸੰਗਤ ਮੰਨਦੀ ਹੁੰਦੀ ਹੈ, ਗੱਲਾਂ ਵਾਲਿਆਂ ਨੂੰ ਨਹੀਂ ਮੰਨਦੀ। ਫਿਲਮਾਂ ਦੇ ਕਰੈਕਟਰ ਹੋਰ ਹੁੰਦੇ ਨੇ, ਅਸਲ ਜੀਵਨ ਹੋਰ ਹੈ। ਤੁਸੀਂ ਇਹ ਦੇਖੋ, ਇਹਨਾਂ ਫਿਲਮਾਂ 'ਚ ਪੇਸ਼ ਕਰਨਾ ਵੀ ਇਹ ਪਿਕਚਰ 'ਚ ਇਹਨਾਂ ਦੱਸਣਾ ਵੀ ਆਹ ਮਾਹੌਲ ਹੈ, ਆਹ ਕੰਮ ਹੈ, ਪਰ ਆਪਣੇ ਸਿੰਘਾਂ ਨੇ ਕਰ ਵਿਖਾਇਆ, ਨਾ ਕਿ ਉਹਨੂੰ ਪਬਲਿਕਲੀ ਪਹਿਲਾਂ ਫਲੈਸ਼ ਕੀਤੀ ਨਿਊਜ਼ ਵੀ ਆਪਾਂ ਕੱਲ੍ਹ ਨੂੰ ਮਾਰ ਦੇਣਾ ਇੰਦਰਾ ਨੂੰ। ਇਹ ਹੈ ਅਸਲੀ ਹੀਰੋ।
ਕੋਈ ਟ੍ਰੇਲਰ ਨਹੀਂ, ਕੁਛ ਨਹੀਂ, ਬਹੁਤ ਸਿੱਧਾ ਹੀ।
ਨਾ, ਵੇਖੋ ਐਕਸ਼ਨ ਕੀਤੇ ਇਹਨਾਂ ਨੇ।
ਬਿਲਕੁਲ।
ਤੁਸੀਂ ਇਹ ਦੇਖੋ ਵੇਖੋ, ਇਹ ਤਾਂ ਗੱਲ ਇੱਕ ਆਮ ਆਪਾਂ ਜ਼ਿਮੀਂਦਾਰਾਂ ਪਰਿਵਾਰਾਂ ਨੂੰ ਚ ਰਹਿੰਦੇ, ਆਮ ਘਰਾਂ ਦੇ ਹੀ ਆ, ਤੇ ਪਿੰਡ ਦੇ ਵਿੱਚ ਲੜਾਈ ਹੋ ਜੇ, 26 307 ਦਾ ਪਰਚਾ ਹੋ ਜੇ ਤੇ ਪੁਲਿਸ ਉਹਨਾਂ ਦੇ ਘਰਾਂ ਦੇ ਮੂੰਹ ਮੋੜ ਦਿੰਦੀ ਹੈ, ਤੇ ਤੁਸੀਂ ਦੇਸ਼ ਦੇ ਰਾਜਾ ਮਾਰਿਆ।
ਕੀ ਹੋਣਾ।
ਤੇ ਇਹ ਤਾਂ ਸਾਨੂੰ ਪਹਿਲਾਂ ਹੀ ਪਤਾ ਵੀ ਸਾਨੂੰ ਸਰਕਾਰਾਂ ਨੇ ਟਾਰਚਰ ਤੇ ਕਰਨਾ ਹੀ ਹੈ। ਜੇ ਸਿੱਧਾ ਹੁਣ ਆਪਾਂ ਆਪਣੇ ਪਰਿਵਾਰ 'ਚ ਵੇਖੀਏ, ਸਾਡੇ ਪਰਿਵਾਰ ਦੇ ਵਿੱਚ 45 ਦਿਨ ਚੁੱਲ੍ਹੇ 'ਚ ਅੱਗ ਨਹੀਂ ਬਲੀ, ਤੇ ਆਪਾਂ ਵੀ 30 ਸਾਲ, ਅੱਜ 40 ਸਾਲ ਹੋ ਚੁੱਕੇ ਨੇ, ਤੇ ਆਪਾਂ ਵੀ ਸੰਤਾਪ ਭੋਗ ਹੀ ਰਹੇ ਹਾਂ।
ਬਿਲਕੁਲ।
ਆਪਾਂ ਆਪਣੀ ਗੁਰੂ ਸਾਹਿਬਾਨ ਦੇ ਗੁਰੂ ਸਾਹਿਬਾਨ ਦੀਆਂ ਅਸੀਸਾਂ ਸਦਕਾ, ਸੰਗਤ ਦੀਆਂ ਅਸੀਸਾਂ ਸਦਕਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਅੱਜ ਵੀ ਸਾਡੇ ਨਾਲ ਪਿਆਰ ਕਰਦੀਆਂ ਤੇ ਸਾਨੂੰ ਮਾਣ ਦਿੰਦੀਆਂ। ਅੱਜ ਵੀ ਆਪਾਂ ਕਿੰਨੀਆਂ ਸੇਵਾਵਾਂ ਨੇ ਜਿਹੜੀਆਂ ਚੱਲ ਰਹੀਆਂ, ਉਹਨਾਂ ਦੀ ਬਦੌਲਤ ਹੀ ਚੱਲ ਰਹੀਆਂ ਸਿੰਘਾਂ ਦੀ। ਸੋ ਇਸ ਕਰਕੇ ਆਪਾਂ ਨੂੰ ਸਮਝਣਾ ਚਾਹੀਦਾ ਵੀ ਕਲਾਕਾਰ ਪੈਸੇ ਜ਼ਰੂਰ ਲੈ ਆਉਣਗੇ, ਕੋਈ 5, 7, 10 ਕਰੋੜ ਰੁਪਈਆ ਦੇ ਦੇਣਗੇ ਜਿਹੜੇ ਸਿੰਗਰ ਆਉਣਗੇ, ਪਰ ਵੋਟ ਤੇ ਅੰਦਰ ਪਬਲਿਕ ਨੇ ਪਾਉਣੀ ਹੈ ਨਾ, ਜਨਤਾ ਨੇ ਪਾਉਣੀ ਹੈ। ਜ਼ਮੀਰ ਵੀ ਤਾਂ ਕਿਤੇ ਆਵਾਜ਼ ਆਊਗੀ ਨਾ।
ਤੁਹਾਨੂੰ ਲੱਗਦਾ ਨਹੀਂ ਕਿ ਸਰਕਾਰਾਂ ਕਿਤੇ ਰਲ ਕੇ ਨਾ ਗੇਮ ਖੇਡ ਜਾਣ?
ਹਾਂ, ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਸਾਡੇ ਧਿਆਨ 'ਚ ਵੀ ਆ ਰਹੀ, ਹਲਕਿਆਂ 'ਚ ਵਿਚਰਦੇ ਆ ਫਰੀਦਕੋਟ ਹਲਕੇ 'ਚ, ਜੋ ਮੈਨੂੰ ਸਮਝ ਲੱਗ ਰਹੀ ਆ ਜਿਹੜੇ ਆਪ ਦੇ ਕੈਂਡੀਡੇਟ ਨੇ, ਫਿਰ ਆਪਾਂ ਇੱਥੇ ਥੋੜੀ ਜਿਹੀ ਗੱਲ ਕਲੀਅਰ ਕਰ ਦਿੰਦੇ ਆ, ਸਾਡਾ ਵਿਅਕਤੀਗਤ ਤੌਰ ਤੇ ਕਿਸੇ ਨਾਲ ਕੋਈ ਨਹੀਂ ਹੈ, ਪਰ ਜਦੋਂ ਆਪਾਂ ਪਬਲਿਕਲੀ ਵਿਚਰਦੇ ਹਾਂ ਉਹਦੇ ਵਿੱਚ ਇੱਕ ਗੱਲ ਸਾਹਮਣੇ ਆ ਰਹੀ ਆ, ਆਪ ਦੇ ਕੈਂਡੀਡੇਟ ਤੇ ਕਾਂਗਰਸ ਪਾਰਟੀ, ਕਿਉਂਕਿ ਕਾਂਗਰਸ ਪਾਰਟੀ ਤੋਂ ਉਹ ਹੈ ਜਿੰਨਾ ਸਾਡਾ ਤਖਤ ਢਾਇਆ, ਤੇ ਆਪ ਵਾਲੇ ਉਹ ਨੇ ਜਿੰਨਾ ਫੜ ਫੜ ਸਾਡੇ ਬੰਦੇ ਅੰਦਰ ਦੇ ਦਿੱਤੇ ਨੇ, ਜਿਨ੍ਹਾਂ ਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਹਨਾ।
ਜੀ,
ਕਿੱਡੀ ਕਿਦ ਕੋ ਆਰਮਸ ਐਕਟ ਥੋੜਾ ਫੜੇ ਗਏ ਜਿਨ੍ਹਾਂ ਨੂੰ ਡਿਬਰੂਗੜ੍ਹ ਸੁੱਟਤਾ। ਉਹ ਬਾਜੇਕੇ ਵਰਗਿਆਂ ਤੋਂ ਜੇ ਦੇਸ਼ ਨੂੰ ਖਤਰਾ ਹੋ ਗਿਆ ਤਾਂ ਫਿਰ ਤੇ ਆਪਣੇ ਦੇਸ਼ ਚੱਲ ਗਏ, ਫਿਰ ਤੇ ਸਾਡੇ ਦੇਸ਼ ਚੱਲ ਗਏ। ਜੇ ਬਾਜੇਕੇ ਵਰਗੇ ਬੰਦੇ ਜਿਹੜੇ ਨੇ ਉਹਨਾਂ ਤੋਂ ਖਤਰਾ ਦੇਸ਼ ਨੂੰ ਪੈਦਾ ਹੋ ਗਿਆ, ਕਰਾਂਗੇ ਕੀ?
ਸਹੀ।
ਸੋ ਇਸ ਕਰਕੇ ਇਹ ਗੱਲ ਸਮਝਣ ਦੀ ਲੋੜ ਆ, ਆਪ ਤੇ ਕਾਂਗਰਸ ਦਾ ਇੱਕ ਹੀ ਰੂਪ ਹੈ। ਆਪ ਨੇ ਸਿਰ ਸਿਰ ਤੇ ਵਿੱਚ ਪੱਗਾਂ ਦੇ ਸਿਰ ਹੀ ਵਸਾਏ ਨੇ, ਇਹਨਾਂ ਦੀ ਕੋਈ ਜ਼ਮੀਰ ਥੋੜਾ। ਮੈਨੂੰ ਤੇ ਇਦਾਂ ਲੱਗਦਾ ਕੁਝ ਇੱਥੇ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਤੇ ਆਪ ਦੇ ਪੈਸੇ ਲੈ ਕੇ ਤੇ ਵੋਟ ਸਾਰੀ ਆਪ ਨੂੰ ਪਵਾ ਰਹੇ ਨੇ।
ਅੱਛਾ ਜੀ।
ਹਾਂ ਬਿਲਕੁਲ, ਬਹੁਤ ਬਹੁਤ ਵੱਡੀ ਗੱਲ ਹੈ ਇਹ।
ਵੱਡੀ ਗੱਲ ਹੈ, ਤੁਹਾਡੇ ਕੋਲ ਲੱਗੀ ਜਾਣਕਾਰੀ ਮਿਲ ਗਈ?
ਕਿਉਂਕਿ ਇਹਨੂੰ ਪਬਲਿਕਲੀ ਜਦੋਂ ਆਪਾਂ ਸੰਗਤ 'ਚ ਜਾਂਦੇ ਆ, ਲੋਕ ਸਾਨੂੰ ਕਹਿੰਦੇ ਨੇ ਵੀ ਸਾਨੂੰ ਕਾਂਗਰਸ ਵਾਲੇ ਇਹ ਕਹਿ ਰਹੇ ਨੇ ਵੀ ਤੁਸੀਂ ਵੋਟਾਂ ਹੀ ਸਾਰੀਆਂ ਦੂਜੇ ਪਾਸੇ ਪਾ ਦਿਓ, ਵੀ ਇਹਨਾਂ ਨੂੰ ਹਰਾ ਦਿਓ।
ਲੋਕਾਂ ਤੋਂ ਪਤਾ ਲੱਗਦਾ।
ਸੋ ਇਹਨਾਂ ਦੀ ਸੋਚ ਵੇਖੋ। ਮੈਂ ਤੇ ਇਹ ਗੱਲ ਕਹਿਣਾ, ਕਾਂਗਰਸ ਵੀ ਆਪਣੀ ਲੜਾਈ ਲੜੇ, ਆਪ ਵੀ ਲੜੇ, ਅਕਾਲੀ ਦਲ ਵੀ ਲੜੇ, ਹਰ ਪਾਰਟੀ ਦਾ ਆਪਣਾ ਫਰਜ਼ ਹੈ, ਪਰ ਆਪਾਂ ਕਿਸੇ ਤੇ ਟੀਕਾ ਟਿੱਪਣੀ ਕਰਨ ਤੋਂ ਬਗੈਰ ਆਪਾਂ ਅੱਜ ਦੀ ਤਰੀਕ 'ਚ ਆਪਾਂ ਤੇ ਸਿਰਫ ਇਹ ਸੋਚੀਏ ਇਹ ਕਾਂਗਰਸ ਵਾਲੇ ਵੀ ਦੁਬਾਰਾ MLA ਬਣ ਜਾਣਗੇ, MP ਬਣ ਜਾਣਗੇ, ਇਹਨਾਂ ਨੇ ਤਾਂ ਬਣ ਜਾਣਾ। ਹੁਣ ਭਾਈ ਬੇਅੰਤ ਸਿੰਘ ਦਾ ਬੇਟਾ ਜੇ ਉਹ ਖੜ ਹੀ ਗਿਆ ਮੰਨ ਲਓ, ਤੇ ਜੇ ਉਹ ਬਣ ਵੀ ਜਾਊਗਾ, ਇੰਨੀ ਤੇ ਕੋਈ ਗਲੀਆਂ ਨਾਲੀਆਂ ਵਾਲਾ ਤਾਂ ਇਹਦਾ ਕੰਮ ਹੀ ਨਹੀਂ ਹੈਗਾ। ਇਹ ਆਮ ਘਰਾਂ ਦੇ ਬੱਚੇ ਨੇ, ਜੇ ਬਣ ਜਾਊਗਾ ਉੱਥੇ ਬਹਿ ਜਾਊਗਾ ਜਾ ਕੇ, ਤੇ ਇਹਨੇ ਤੇ ਸਿਰਫ ਇੱਕ ਵਾਰੀ ਤੇ ਸਵਾਲ ਹੀ ਪੁੱਛੂਗਾ ਨਾ ਜੇ ਸੰਸਦ 'ਚ ਚਲ ਗਿਆ ਵੀ ਸਾਨੂੰ ਇਹ ਕਸੂਰ ਦੱਸੋ। ਬੇਅੰਤ ਸਿੰਘ ਦਾ ਬੇਟਾ ਇਹ ਪੁੱਛੂਗਾ ਵੀ ਮੇਰੇ ਬਾਪ ਦਾ ਕੀ ਕਸੂਰ ਸੀ, ਵੀ ਤੁਸੀਂ ਕਿਉਂ ਅਕਾਲ ਤਖਤ ਸਾਹਿਬ ਢਾਇਆ, ਆਪਣੇ ਬਾਪ ਵੀ ਉਹਨੂੰ ਕਿਉਂ ਤੁਸੀਂ ਢਾਇਆ ਤੇ ਮੇਰੇ ਬਾਪ ਨੂੰ ਕਿਉਂ ਇਹ ਕਰਨਾ ਪਿਆ, ਸਵਾਲ ਤੇ ਪੁੱਛ ਸਕਦਾ ਨਾ, ਤੇ ਬਣਦਾ ਵੀ ਹੈ।
ਬਿਲਕੁਲ।
ਤੇ ਜੇ ਆਪਾਂ ਬਾਹਰ ਰਹਿੰਦੇ ਫਿਰ ਨਹੀਂ ਸਾਨੂੰ ਪੁੱਛਣ ਦਿੰਦੇ। ਜਦੋਂ ਆਏ ਭਾਈ ਬੇਅੰਤ ਸਿੰਘ ਦਾ ਬੇਟਾ ਉੱਥੇ ਸਾਹਮਣੇ ਬੈਠਾ ਹੋਊਗਾ, ਜਿੱਥੇ ਗਾਂਧੀ ਪਰਿਵਾਰ ਨੇ ਜਿਹਨੇ ਤਹਿਸ ਨਹਿਸ ਕੀਤਾ ਉਹਦੇ ਸਾਹਮਣੇ ਬੈਠਾ, ਜਿੱਥੇ ਉਹਦੇ ਵਿੱਚ ਸਾਡੀ ਗੱਲ ਤੇ ਜਾਊਗੀ ਨਾ, ਵੀ ਉਹਦਾ ਪੁੱਤਰ ਆਣ ਕੇ ਪੁੱਛ ਲਿਆ ਵੀ ਮੇਰੇ ਬਾਪ ਦਾ ਕਸੂਰ ਦੱਸੋ, ਤਖਤ ਤੁਸੀਂ ਕਿਉਂ ਢਾਇਆ, ਜੇ ਨਾ ਢਾਉਂਦੇ ਤੇ ਸਾਡੇ ਬਾਪ ਇਹ ਕੰਮ ਨਾ ਕਰਦੇ।
ਜਿੱਥੇ ਉਹ ਇੰਡੀਆ ਦੀ ਕਰੀਮ ਬੈਠੀ ਹੋਣੀ ਹੈ ਜਿਹੜੀ ਚੁਣ ਕੇ ਭੇਜੀ।
ਤੁਸੀਂ ਸਿੱਖਾਂ ਦੇ ਨਾਲ ਜ਼ੁਲਮ ਕੀਤਾ, 84 ਦੇ ਵਿੱਚ ਤੁਸੀਂ ਕਿੰਨਾ ਤਸ਼ੱਦਦ ਢਾਇਆ। ਇੱਕ ਪੀੜ੍ਹੀ ਸਾਡੀ ਅੱਤਵਾਦ 'ਚ ਲੈ ਗਏ ਹੋ, ਇੱਕ ਪੀੜ੍ਹੀ ਸਾਡੀ ਨਸ਼ੇ 'ਚ ਲੈ ਗਏ ਤੇ ਇੱਕ ਸਾਡੀ ਹੁਣ ਤੀਜੀ ਪੀੜ੍ਹੀ ਵਿਦੇਸ਼ 'ਚ ਘਲਾਤੀ। ਤੇ ਕਿੱਡੀ ਮਾੜੀ ਕਿਸਾਨੀ ਤੁਸੀਂ ਸਾਡੀ ਮਾਰਤੀ।
ਬਿਲਕੁਲ ਬਿਲਕੁਲ
ਸਾਡਾ ਕਸੂਰ ਦੱਸੋ, ਸਾਡੇ ਸਿਰ ਤੇ ਸਿਰੀਆਂ ਨੀਲੀਆਂ ਤੇ ਪੀਲੀਆਂ ਦਸਤਾਰਾਂ ਆਪਾਂ ਸਜਾਉਣੀ, ਇਹੀ ਕਸੂਰ ਹੈ ਤੁਹਾਨੂੰ ਵੀ ਇਹ ਚੰਗੇ ਨਹੀਂ ਲੱਗਦੇ। ਸੋ ਅੱਜ ਵੀ ਇਹਨਾਂ ਨੂੰ ਵੀਰ ਜੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਇਹ ਸਿੱਖ ਮਰਿਆਂ ਨਾ ਮੁੱਕਣੇ ਨੇ, ਇਹ ਤਾਂ ਵਧਣੇ ਆ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੰਥ ਆ, ਜਿੰਨਾ ਤੁਸੀਂ ਸਾਨੂੰ ਵੱਢੋਗੇ ਉਨਾ ਹੀ ਆਪਾਂ ਉੱਭਰ ਕੇ ਸਾਹਮਣੇ। ਹੁਣ ਤੁਸੀਂ ਇਹ ਦੇਖੋ, ਪੂਰੇ ਪੰਜਾਬ ਨਹੀਂ ਪੂਰੇ ਵਿਸ਼ਵ ਦੇ ਵਿੱਚ ਇਸ ਵਾਰੇ ਹਰੇਕ ਸਿੱਖ ਭਾਈ ਬੇਅੰਤ ਸਿੰਘ ਵਾਸਤੇ ਅਰਦਾਸ ਵੀ ਕਰ ਰਿਹਾ ਤੇ ਸਹਿਯੋਗ ਵੀ ਕਰ ਰਿਹਾ।
ਅੱਜ ਮੈਨੂੰ ਲੱਗਦਾ ਜਦੋਂ ਇੱਥੇ ਮੈਂ ਕਵਰੇਜ ਕਰ ਰਿਹਾ ਸੀ 18 ਕੁ ਤੋਂ ਪਹਿਲਾਂ, ਮੈਨੂੰ ਇੰਨੀ ਕੋਈ ਹਵਾ ਲੱਗੀ ਨਹੀਂ। ਮੈਂ ਕਿਹਾ ਵੀ ਸ਼ਾਇਦ 1 ਲੱਖ ਕੁ ਵੋਟ ਜੇ ਪੈ ਜਾਵੇ ਤੇ ਵੱਡੀ ਗੱਲ ਆ ਵੀ ਜ਼ਬਾਨ ਤਾਂ ਬਚ ਸਕਦੀ ਹੈ।
ਬਹੁਤ ਵੱਡੀ ਗੱਲ।
ਪਰ ਜਦੋਂ ਮੈਂ 20 ਕੁ ਤਰੀਕ ਨੂੰ ਫਿਰ ਕਵਰ ਕੀਤਾ ਹਲਕੇ 'ਚ, ਮੈਨੂੰ ਫੋਨ ਆਏ, ਕਹਿੰਦੇ ਵੀ ਸਾਡੇ ਪਿੰਡਾਂ 'ਚ ਆਓ। ਮੈਂ ਜਾ ਕੇ ਜਦੋਂ ਦੇਖਿਆ ਰਿਪੋਰਟ, ਮੈਂ ਆਖਿਆ ਵੀ ਇਸ ਹਲਕੇ 10-15 ਹਜ਼ਾਰ ਵੋਟ, ਮੈਂ ਚਲੋ 20 ਨਿਕਲ ਸਕਦੀ ਆ ਵੀ ਜੇ ਪੰਥ ਦਰਦੀ ਜ਼ਿਆਦੇ ਹੋਏ ਤਾਂ 1.5 ਲੱਖ ਦੇ ਵਿੱਚੋਂ ਇੰਨੇ ਕੋਈ ਹੁੰਦੇ ਆ। ਪਰ ਹਕੀਕਤ ਦੇ ਵਿੱਚ ਮੈਨੂੰ ਐਂ ਲੱਗਿਆ ਵੀ ਇੱਥੋਂ 20,000 ਲੀਡ ਤੇ ਆ ਜਾਣਾ, ਦੂਜੀਆਂ ਤਾਂ ਮੈਂ <laughs> ਉਦਾਂ ਹੀ ਗਿਣੀ ਬੈਠਾ ਵੀ ਇੰਨੀ ਹਵਾ ਚੇਂਜ ਹੋਈ।
ਮੈਂ ਜੋ ਕੱਲ ਆਪਾਂ ਤੁਸੀਂ ਵੀ ਦੇਖਿਆ ਹੋਊਗਾ ਭਾਈ ਸਾਹਿਬ, ਜਿਹੜਾ ਫਰੀਦਕੋਟ 'ਚ ਰੋਡ ਸ਼ੋਅ ਹੋਇਆ, 13 ਤੋਂ 14 ਕਿਲੋਮੀਟਰ ਦਾ ਜਾਮ ਸੀ।
ਰੋਡ ਸ਼ੋਅ ਹੋਇਆ, ਹਾਂ ਜੀ, 4 ਘੰਟੇ ਲੇਟ,
ਠੀਕ ਹੈ, 4-4 ਘੰਟਿਆਂ ਤੋਂ ਵੱਧ ਲੇਟ ਚੱਲ ਰਿਹਾ ਸੀ। ਦੂਸਰੀ ਗੱਲ ਇਹ ਸਮਝੋ ਤੁਸੀਂ ਵੀ ਜਿਹੜੀ ਇਹ ਸੰਗਤ ਆ ਆਪ ਮੁਹਾਰੇ ਹਰੀ ਨਿਓ, ਰਾਤੀ ਆਪਾਂ ਲਾਸਟ ਰਾਤ ਉੱਥੇ ਪ੍ਰੋਗਰਾਮ ਕੀਤਾ ਹਰੀ ਨਿਓ, ਖਾਰੇ ਨਗਰ 'ਚ ਕੀਤਾ। ਅੱਛਾ ਦੇਖੋ, ਜਿਹੜੇ ਮੌਜੂਦਾ ਪਾਰਟੀਆਂ ਦੇ ਸਰਪੰਚ ਆ ਉਹਨਾਂ ਨੇ ਵੱਡੇ ਵੱਡੇ ਸਮਾਗਮ ਕਰਾਤੇ ਨੇ।
ਕੀ ਬਾਤ ਆ,
ਇਹਦਾ ਮਤਲਬ ਤੇ ਕਿਤੇ ਨਾ ਕਿਤੇ ਤੇ ਵੇਖੋ ਪਾਰਟੀਆਂ ਤੋਂ ਉੱਠ ਕੇ ਉਹਨਾਂ ਨੇ ਭਾਈ ਸਾਹਿਬ ਦੇ ਪ੍ਰਤੀ ਆਪਣੀ ਆਤਮਾ ਦੇ, ਮੈਂ ਤੇ ਇਹੀ ਗੱਲ ਕਹਿਣਾ, ਇਹ ਦੁਬਾਰਾ ਬਣ ਜਾਣਗੇ ਸਾਰੇ, ਬਣ ਵੀ ਜਾਣਗੇ ਕਿਉਂਕਿ ਫੇਰ ਇਹ ਮੰਤਰੀ ਬਣ ਜਾਣਗੇ, ਹਨਾ।
ਜ਼ਮੀਰ ਜਾ ਕੇ। ਹੂੰ ਹੂੰ
ਪਰ ਫੇਰ ਵੀ ਇਹ 40 ਸਾਲ ਹੋ ਬੀਤ ਚੱਲੇ ਨੇ, ਕਿਤੇ ਇਹ ਬਣ ਜੇਗਾ, ਭਾਈ ਸਰਬਜੀਤ ਸਿੰਘ ਉੱਥੇ ਜਾ ਕੇ ਆਪਣੀ ਗੱਲ ਰੱਖੇਗਾ ਤੇ ਸਾਡੇ ਸਿੱਖਾਂ ਨੂੰ ਇਹ ਤੇ ਦੱਸਣਗੇ ਹੀ ਵੀ ਤਖਤ ਤੁਹਾਡਾ ਸਾਨੂੰ ਢਾਉਣ ਦੀ ਲੋੜ ਕਿਉਂ ਪਈ।
ਜੀ ਲੋੜ ਕੀ ਪਈ ਜੀ। ਇੱਕ ਨਾ ਮੈਂ ਕਿਸੇ ਨੂੰ ਪੁੱਛਿਆ, ਮੈਂ ਕਿਹਾ ਵੀ ਰਾਗੀ ਢਾਡੀ ਕਿਉਂ ਨਹੀਂ ਬੋਲ ਰਹੇ? ਉਹ ਕਹਿੰਦੇ ਵੀ ਇਹ ਸਾਡਾ ਪੋਲੀਟੀਕਲ ਕੋਈ ਹੋਣਾ ਮੋਟਿਵ ਨਹੀਂ ਹੈਗਾ, ਅਸੀਂ ਇਸ ਲਾਈਨ 'ਚ ਨਹੀਂ ਪੈਂਦੇ।
ਨਹੀਂ, ਇੱਥੇ ਮੈਂ ਇਹ ਗੱਲ ਕਹਿੰਦਾ, ਸਮੁੱਚੇ ਜਿੰਨੀ ਵੀ ਆ ਗੁਰੂ ਨਾਲ ਪਿਆਰ ਕਰਨ ਵਾਲੇ ਕਵੀਸ਼ਰ ਸਾਹਿਬਾਨ, ਰਾਗੀ ਸਾਹਿਬਾਨ, ਢਾਡੀ ਸਾਹਿਬਾਨ, ਹਨਾ ਨਾ, ਇਸ ਤੋਂ ਇਲਾਵਾ ਜਿਹੜੇ ਕੌਮ ਦੇ ਪ੍ਰਤੀ ਦਰਦ ਵੀ ਰੱਖਦੇ ਨੇ, ਸਮਾਜ ਸੇਵੀ, ਗੁਰੂ ਸਾਹਿਬਾਨ ਨਾਲ ਪਿਆਰ ਕਰਨ ਵਾਲੇ, ਉਹਨਾਂ ਨੂੰ ਸਾਰਿਆਂ ਨਾਲ ਆਪਣਾ ਇਖਲਾਕੀ ਫਰਜ਼ ਸਮਝਦੇ ਹੋਏ ਆਪ ਅੱਗੇ ਆਉਣਾ ਚਾਹੀਦਾ। ਇੱਥੇ ਕਹਿਣ ਦੀ ਨਹੀਂ ਲੋੜ। ਮੈਂ ਤੇ ਇਹ ਸਮਝਦਾ ਭਾਈ ਬੇਅੰਤ ਸਿੰਘ ਦੇ ਬੇਟੇ ਨੂੰ ਵੋਟ ਵੀ ਨਹੀਂ ਮੰਗਣ ਦੀ ਲੋੜ ਹੋਣੀ ਚਾਹੀਦੀ।
ਹਾਂ, ਇਹ ਵੀ ਵੱਡੀ ਗੱਲ ਆ
ਵੇਖੋ, ਜੇ ਇੱਕ ਉਹਦਾ 7 ਸਾਲ ਦਾ ਸੀ ਆਪ, ਉਹਦੀ ਸਿਸਟਰ ਸੀ, ਇੱਕ ਬੇਟਾ ਸੀ, ਜਿਨ੍ਹਾਂ ਨੇ ਆਪਣੀ ਮਾਂ ਦਾ ਪਿਆਰ ਵੀ ਨਹੀਂ ਵੇਖਿਆ, ਬਾਪ ਦਾ ਵੀ ਨਹੀਂ ਵੇਖਿਆ। ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਗ੍ਰਸਤ ਜੀਵਨ 'ਚ ਰਹਿੰਦੇ, ਜਿਹਦੇ ਘਰ 'ਚ ਬਾਪ ਨਾ ਹੋਵੇ ਉਹਦੇ ਘਰ 'ਚ ਉਸ ਬੱਚੇ ਦੀ ਕੋਈ ਜ਼ਿੰਦਗੀ ਨਹੀਂ ਹੁੰਦੀ, ਤੇ ਜਿਸ ਘਰ 'ਚੋਂ ਮਾਂ ਚਲ ਜਾਏ ਉਹਦਾ ਸਾਰਾ ਘਰ ਹੀ ਮੁੱਕ ਜਾਂਦਾ। ਸੋ ਇਹ ਛੋਟੀਆਂ ਗੱਲਾਂ ਨਹੀਂ, ਵੇਖੋ ਬਹੁਤ ਸੰਤਾਪ ਭੋਗੇ ਹੋਣਗੇ ਅੱਜ ਲੋਕ ਵੀ। ਮੈਂ ਇੱਥੇ ਇੱਕ ਛੋਟੀ ਜਿਹੀ ਗੱਲ ਤੁਹਾਨੂੰ ਦੱਸ ਦਿੰਦਾ, ਸਾਡੇ 'ਚ ਲੱਖ ਊਣਤਾਈਆਂ ਹੋਣਗੀਆਂ, ਆਪਾਂ ਖੂਨ ਆ ਭਾਈ ਸਾਹਿਬ ਦਾ, ਹਨਾ ਨਾ। ਇਹ ਸ੍ਰਿਸ਼ਟ ਮੰਡਲ ਤੇ ਰਹਿੰਦਿਆਂ ਸਾਡੇ ਕੋਲ ਵੀ ਗਲਤੀਆਂ ਹੋਣਗੀਆਂ, ਭਾਈ ਬੇਅੰਤ ਸਿੰਘ ਦੇ ਬੇਟੇ ਤੋਂ ਵੀ ਹੋਣਗੀਆਂ, ਮੈਂ ਮੰਨਦੇ ਆਪਾਂ ਇਸ ਗੱਲ ਨੂੰ। ਪਰ ਕਿਤੇ ਨਾ ਇਸ ਜਿਹੜਾ ਸ੍ਰਿਸ਼ਟ ਹੈ ਇੱਥੇ 16 ਕਲਾ ਸੰਪੂਰਨ ਤੇ ਕੋਈ ਨਹੀਂ ਹੋਇਆ ਇਸ ਜੱਗ ਤੇ। ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ ਨਾ ਸਮਰੱਥ, ਜੱਗ ਦੀ ਜੋਤ ਤੇ ਪ੍ਰਤੱਖ ਗੁਰੂ, ਤੇ ਆਪਾਂ ਸਾਰੇ ਜਾਣੇ ਉਹਦੇ ਅਗਾੜੀ ਖੜ ਕੇ ਅਰਦਾਸ ਸਰਬੱਤ ਦੇ ਭਲੇ ਦੀ ਮੰਗਦੇ ਆ। ਤੇ ਜੇ ਮੈਂ ਤੇ ਇਹੀ ਗੱਲ ਕਹਿਣਾ ਵੀ ਲੱਖ ਕੁਤਾਹੀਆਂ ਵੀ ਹੋਣਗੀਆਂ, ਪਰ ਭਾਈ ਬੇਅੰਤ ਸਿੰਘ ਦੇ ਬੇਟੇ ਨੂੰ ਵੋਟ ਵੀ ਨਹੀਂ ਮੰਗਣ ਆਉਣਾ ਚਾਹੀਦਾ। ਇਹ ਕੌਮ ਜਿੰਨਾ ਹੁਣ ਵੇਖੋ ਜੇ ਨੂੰ ਨਗਰਾਂ 'ਚ ਸੱਦ ਰਹੇ ਨੇ, ਪਰ ਪਿਆਰ ਵੀ ਜਿੰਨਾ ਸੰਗਤ ਫੁੱਲਾਂ ਦੀ ਵਰਖਾ ਸਿਹਰਿਆਂ ਨਾਲ ਹਰ ਸਹਿਯੋਗ ਦੇ ਰਹੇ, ਮਨ ਕਰਕੇ ਵੀ ਤਨ ਕਰਕੇ ਵੀ, ਜਿੰਨਾ ਜਿੱਥੇ ਬੈਠਾ, ਜਿਹੜਾ ਹਰੇਕ ਸਿੱਖ ਵਿਦੇਸ਼ 'ਚ ਵੀ ਬੈਠਾ ਉਹ ਵੀ ਕਹਿੰਦਾ ਵੀ ਨਹੀਂ ਇਸ ਵਾਰ
ਜਿੱਤ ਫਤਿਹ।
ਜਿੱਤ ਨਹੀਂ, ਆਪਾਂ ਨੂੰ ਤੇ ਹੁਣ ਇਹ ਆ ਵੀ ਕਿੰਨੀ ਵੋਟ ਤੇ ਆਪਾਂ ਲੀਡ ਤੇ ਅੱਗੇ ਜਿੱਤਣਾ। ਜੇ ਤੇ ਤੁਹਾਡੀ ਰਾਤੀ ਮੱਤੇ ਨਗਰ 'ਚ ਗਏ ਜੀ ਲਾਸਟ ਰਾਤ, ਤੇ ਉੱਥੇ ਆਤਿਸ਼ਬਾਜ਼ੀ ਚਲਾਈ ਗਈ।
ਕਿਆ ਬਾਤ ਹੈ।
ਆਤਿਸ਼ਬਾਜ਼ੀ ਵੀ ਬਹੁਤ, ਮੇਰੇ ਹਿਸਾਬ ਨਾਲ ਕੋਈ 10 20, ਹਾਂ, ਇਹ ਵੇਖੋ, ਇਹ ਜਿੱਦਾਂ ਕਹਿੰਦੇ ਵੀ ਸਿੰਪਟਮਸ ਹੁੰਦੇ ਨੇ, ਲੱਛਣ ਨੇ, ਇਹ ਚੰਗੇ ਦਿਨਾਂ ਦੀਆਂ ਨਿਸ਼ਾਨੀਆਂ ਨੇ।
ਹਾਂ, ਜਦੋਂ ਜਿੱਤ ਦੀ ਖੁਸ਼ੀ 'ਚ ਮਨਾਈਆਂ ਜਾਂਦੀਆਂ।
ਤੁਸੀਂ ਦੇਖੋ ਵੀ ਸੰਗਤ ਆਪ ਮੁਹਾਰੇ ਫੁੱਲਾਂ ਦੀ ਵਰਖਾ। ਮੈਂ ਤੁਹਾਨੂੰ ਰਾਤੀ ਦੱਸਿਆ ਵੀ ਚਲੋ ਆਪਾਂ ਹੁਣ 20-25 ਹਜ਼ਾਰ ਦੀ ਉਹ ਸਿੰਘ ਨੇ ਆਤਿਸ਼ਬਾਜ਼ੀ ਚਲਾਤੀ ਹੋਣੀ, ਉਹਦੇ ਅੰਦਰ ਕਿੰਨੀ ਕੁ ਆਸਥਾ ਤੇ ਸ਼ਰਧਾ ਹੋ ਗਈ ਸ਼ਹੀਦਾਂ ਪ੍ਰਤੀ।
ਕਿੰਨੀ ਕਿੰਨੀ
ਸੋ ਇਸ ਕਰਕੇ ਕਈ ਨਗਰਾਂ ਨੇ ਤੇ ਭਾਈ ਸਾਹਿਬ ਇੱਥੇ ਰਹਿਣ ਨੂੰ ਕਿਹਾ ਵੀ ਕਿੰਨੇ ਦਿਨ ਰਹਿਣਾ ਤੁਸੀਂ ਦੱਸੋ, ਆਪਾਂ ਤਾਂ ਹੁਣ ਡੇਰਾ ਬਾਬਾ ਨਾਨਕ ਤੋਂ ਆਏ, ਸਾਨੂੰ ਸੇਵਾ ਦੱਸੋ ਜੀ, ਸਾਨੂੰ ਸੇਵਾ ਦੱਸੋ।
ਬਿਲਕੁਲ। ਬਿਲਕੁਲ।
ਸੋ ਮੈਂ ਹੁਣ ਜਿੱਦਾਂ ਕੱਲ ਮੋਗੇ
ਤੁਸੀਂ ਫਿਰ ਪਹਿਲੀ ਵਾਰੀ ਵੋਟਾਂ ਮੰਗੀਆਂ?
ਮੈਂ ਪਹਿਲੀ ਵਾਰੀ ਜੀ। ਆਪਾਂ ਪਹਿਲੀ ਵਾਰੀ ਸਿਰਫ ਇਹ ਵੀ
ਕਿਆ ਬਾਤ। ਇਹ ਸੋਚ ਕੇ ਕਿ ਤੁਹਾਡੇ ਚਾਚਾ ਜੀ ਤੇ ਇਹਨਾਂ ਦੇ ਪਿਤਾ ਜੀ ਆਪ ਦੇ ਵਿੱਚ ਦੋਸਤੀ ਵੀ ਸੀ, ਇੱਕ ਉਹ ਕੰਮ ਵੱਡਾ ਕੱਢਿਆ ਜਾਂ ਹੋਰ ਕੁਝ?
ਨਹੀਂ, ਮੈਂ ਨਹੀਂ। ਵੇਖੋ, ਮੇਰੇ ਕੋਲ ਗੁਰਦੁਆਰਾ ਯਾਦਗਾਰੀ ਸ਼ਹੀਦਾਂ ਦੀ ਤਿੰਨਾਂ ਯੋਧਿਆਂ ਦੀ ਯਾਦ 'ਚ ਜੋ ਦਰਬਾਰ ਬਣ ਰਿਹਾ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ, ਤੇ ਸਾਨੂੰ 40 ਸਾਲ ਤੋਂ ਵੱਧ, 40 ਸਾਲ ਦੇ ਕਰੀਬ ਹੋ ਗਿਆ, ਆਪਾਂ ਅੱਜ ਤੱਕ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦੇ ਤਿੰਨਾਂ ਦੇ ਜਿਹੜੇ ਦਿਨ ਆ ਬਹੁਤ ਵੱਡੇ ਪੱਧਰ ਤੇ ਮਨਾਉਂਦੇ ਆ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਸੀਸ ਤੇ ਸੰਗਤ ਦੇ ਸਹਿਯੋਗ ਸਦਕਾ ਤੇ ਸਾਡਾ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਰੂਹ ਇੱਕ, ਸਰੀਰ ਇੱਕ, ਤੇ ਨਿਸ਼ਾਨਾ ਇੱਕ। ਸਾਡੀ ਤੇ ਇੱਕ ਹੀ ਗੱਲ ਸੀ ਵੱਡੀ ਵੀ ਭਾਈ ਬੇਅੰਤ ਸਿੰਘ ਨਹੀਂ ਖੜਾ, ਭਾਈ ਸਤਵੰਤ ਸਿੰਘ ਖੜਾ, ਭਾਈ ਕੇਹਰ ਸਿੰਘ। ਆਪਾਂ ਉਸ ਗੱਲ ਨੂੰ ਲੈ ਕੇ ਆਪ ਜਿਹੜਾ ਸਾਰੀ ਕੰਪੇਨ ਆਪ ਅੱਗੇ ਲੈ ਕੇ ਚੱਲ ਰਹੇ।
ਜੀ ਬਿਲਕੁਲ ਬਿਲਕੁਲ। ਭਾਈ ਸੁਖਵਿੰਦਰ ਸਿੰਘ ਅਗਵਾਨ ਜਿਹੜਾ ਪ੍ਰਚਾਰ ਕਰ ਰਹੇ ਨੇ, ਵੋਟਾਂ ਮੰਗੀਆਂ ਜਾ ਰਹੀਆਂ ਨੇ। ਵੈਸੇ ਜਿਵੇਂ ਮੈਂ ਵੱਡੀ ਗੱਲ ਕੀਤੀ ਹੈ ਕਿ ਵੋਟ ਮੰਗਣੀ ਨਹੀਂ ਚਾਹੀਦੀ ਸੀ, ਲੋੜ ਨਹੀਂ ਪੈਣੀ ਚਾਹੀਦੀ ਸੀ, ਲੋਕਾਂ ਨੂੰ ਆਪ ਮੁਹਾਰੇ ਹੋਣਾ ਚਾਹੀਦਾ ਸੀ। ਪਰ ਮੈਨੂੰ ਐਂ ਲੱਗਿਆ ਇਹਦੇ ਵਿੱਚੋਂ ਅਗਵਾਨ ਸਾਹਿਬ ਕਿ ਲੋਕ ਤੁਹਾਨੂੰ ਵੋਟਾਂ ਕਰਕੇ ਨਹੀਂ ਸੱਦ ਰਹੇ, ਉਹ ਕਹਿੰਦੇ ਨੇ ਕਿ ਸ਼ਹੀਦਾਂ ਦਾ ਪਰਿਵਾਰ ਸਾਡੇ ਨਗਰ ਦੇ ਵਿੱਚ ਇੱਕ ਵਾਰ ਫੇਰਾ ਜ਼ਰੂਰ ਪਾ ਜੇ।
ਹਾਂ, ਮੈਂ ਇਹ ਤੁਹਾਡੀ ਗੱਲ ਇਸ ਗੱਲ ਨੂੰ ਹੋਰ ਵੱਡਾ ਕਰਦਾ ਜੀ। ਹੁਣ ਸਮਝ ਲਓ ਸਾਨੂੰ ਵੀ, ਮੇਰੀ ਵੀ 40 ਸਾਲ ਦੇ ਕਰੀਬ ਉਮਰ ਹੋ ਗਈ ਆ, ਪਰ ਇਹ ਗੱਲ ਬਿਲਕੁਲ ਭਾਈ ਸਾਹਿਬ ਸਹੀ ਆ। ਸੰਗਤ ਤੁਹਾਨੂੰ ਕਹਿੰਦੀ ਵੀ ਤੁਸੀਂ ਸਿਰਫ ਇੱਕ ਵਾਰੀ ਚਰਨੀ ਪਾ ਜਾਓ ਸਾਡੇ ਘਰਾਂ, ਪਿਆਰ ਹੈ।
ਜਿਵੇਂ ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਉਡੀਕਦੇ ਹੁੰਦੇ ਨੇ ਨਗਰ ਕੀਰਤਨ ਵੇਲੇ, ਇਦਾਂ ਘਰਾਂ ਚੋਂ ਨਿਕਲ ਕੇ ਬੀਬੀਆਂ ਭੈਣਾਂ ਉਡੀਕ ਰਹੀਆਂ ਹੁੰਦੀਆਂ।
ਮੈਂ ਕਹਿੰਦਾ ਮੈਂ ਕਹਿੰਦਾ ਭਾਈ ਸਾਹਿਬ ਵੀ ਮਹਾਰਾਜ ਤਾਂ ਬਹੁਤ ਵੱਡੀ ਗੱਲ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੇਖੋ ਉਹਨਾਂ ਦਾ ਪੰਥ ਸਾਜਿਆ, ਆਪਾਂ ਉਹਨਾਂ ਦੇ ਪੁੱਤਰ ਹੈ। ਪਰ ਇੱਕ ਗੱਲ ਸਮਝਦੇ ਆ ਵੀ ਕਈ ਨਗਰ ਜਿੱਦਾਂ ਹੁਣ ਮਚਾਕੀ ਲਾ ਲਓ, ਬੀਲੇਵਾਲ ਨਗਰ ਲਾ ਲਓ, ਸਿਮਰੇਵਾਲ, ਢੀਮਿਆਂ ਵਾਲੀ, ਫਰੀਦਕੋਟ ਸ਼ਹਿਰ, ਕੋਟਕਪੂਰਾ, ਜੈਤੋ, ਮੋਗਾ, ਕੋਕਰੀ ਨਗਰ, ਦੌਧਰ, ਇਹ ਨਗਰ ਸਿਰਫ ਸਾਨੂੰ ਕਹਿੰਦੇ ਵੀ ਸਿਰਫ 2 ਮਿੰਟ ਸਾਡੇ ਘਰੋਂ ਹੀ ਹੋ ਜਾਓ। ਵੋਟਾਂ ਦੀ ਤੇ ਤੁਸੀਂ ਚਿੰਤਾ ਹੀ ਛੱਡ ਦਿਓ, ਵੋਟਾਂ ਬਾਰੇ ਇਹਨਾਂ ਨੂੰ ਕਹੋ, ਤੁਸੀਂ ਸਿਰਫ ਇੱਕ ਵਾਰੀ ਆਣ ਕੇ ਪਾਣੀ ਘੁੱਟ ਪੀ ਜਾਓ, ਸਾਨੂੰ ਇੰਨੀ ਖੁਸ਼ੀ ਹੈ।
ਇੰਨਾ ਪਿਆਰ।
ਵਾਕਈ ਇਹ ਬਹੁਤ ਜ਼ਿਆਦਾ ਆਪਾਂ ਹੁਣ ਵਿਚਰੇ ਆ ਤੇ ਸੰਗਤ ਜਿੱਦਾਂ ਕਹਿੰਦੇ ਆ ਪੰਜਾਬੀ 'ਚ ਹੱਥਾਂ 'ਚ ਚੁੱਕਦੀ ਹੈ ਨਾ, ਸਿਰ ਦੇ ਤਾਜ ਬਣਾ ਦਿੰਦੀ ਹੈ ਸੰਗਤ, ਬਹੁਤ ਮਾਣ ਦਿੰਦੀ ਹੈ।
ਜੀ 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 ਬਿਲਕੁਲ ਬਿਲਕੁਲ। ਮੈਂ ਨਾ ਇੱਕ ਚੀਜ਼ ਹੋਰ ਇੱਥੇ ਗੱਲ ਦੇ ਵਿੱਚ ਐਡ ਕਰਦੇ ਹਾਂ ਕਿ ਜੇਕਰ ਸ਼ਹੀਦ ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ ਤੇ ਭਾਈ ਕੇਹਰ ਸਿੰਘ ਜੇ ਇਹ ਕੰਮ ਨਾ ਕਰਦੇ ਤੇ ਇੰਦਰਾ ਗਾਂਧੀ ਦੇ ਨਾਲ ਇਹ ਗੱਲ ਉਹਨਾਂ ਨੂੰ ਦੱਸ ਦਿੰਦੇ ਕਿ ਤੁਹਾਨੂੰ ਸਿੱਖ ਮਾਰ ਦੇਣਗੇ, ਤਾਂ ਮੈਨੂੰ ਲੱਗਦਾ ਕਿ ਇਹ ਪੰਜਾਬ ਦੇ ਮੁੱਖ ਮੰਤਰੀ ਤੱਕ ਤੁਹਾਨੂੰ ਬਣਾ ਦੇਣਾ ਸੀ। ਉਹਨਾਂ ਕਹਿਣਾ ਸੀ ਇਹ ਸਾਡੇ ਵਫਾਦਾਰ ਕਿੱਡੇ ਆ, ਲੱਗਦਾ ਨਾ ਇਦਾਂ ਹੀ ਹੋਣਾ ਸੀਗਾ। ਤੇ ਪਰ ਜੇ ਹੁਣ ਇੱਥੇ ਆ ਕੇ ਗੱਲ ਇਕੱਲੇ ਫਰੀਦਕੋਟ ਦੀ ਆ, ਉਹਨਾਂ ਸਾਰੇ ਪੰਜਾਬ ਕੀ ਆਲ ਵਰਲਡ ਦੇ ਸਿੱਖਾਂ ਦਾ ਦਿਲ ਜਿੱਤਿਆ, ਇਕੱਲੇ ਸਿੱਖਾਂ ਦਾ ਨਹੀਂ। ਮੈਨੂੰ ਐਂ ਲੱਗਦਾ ਕਿ ਜਿਹੜੇ ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਿਆਰ ਕਰਦੇ ਸੀ, ਗੁਰੂਆਂ ਨੂੰ ਮੰਨਣ ਵਾਲੇ ਹਿੰਦੂ ਹੋਣ, ਈਸਾਈ ਹੋਣ, ਮੁਸਲਮਾਨ ਹੋਣ ਤੇ ਸਿੱਖ ਤਾਂ ਹੈ ਹੀ ਹੈ, ਉਹਨਾਂ ਸਾਰਿਆਂ ਦਾ ਦਿਲ ਜਿੱਤਿਆ ਸੀਗਾ ਕਿ ਇਹਨੇ ਗਲਤ ਕੀਤਾ ਤੇ ਉਹਦਾ ਬਦਲਾ ਜਿਹੜਾ ਲਿਆ ਗਿਆ।
ਸਾਰੇ।
ਪਰ ਹੁਣ ਇਸ ਸਾਰੇ ਲੋਕਾਂ ਤੋਂ ਤਾਂ ਵੋਟ ਮੰਗੀ ਨਹੀਂ ਜਾ ਰਹੀ, ਗੱਲ ਤਾਂ ਇਕੱਲੇ ਫਰੀਦਕੋਟ ਦੀ ਆ, ਪਰ ਜੇ ਇੱਥੇ ਵੀ ਆ ਕੇ ਖਰੇ ਨਾ ਉਤਰੇ ਤਾਂ ਫਿਰ ਮੈਨੂੰ ਲੱਗਦਾ ਲਾਂਭਾ ਰਹਿ ਜਾਣਾ।
ਨਹੀਂ, ਲਾਮਾ ਨਹੀਂ ਪੰਥ, ਜਿਹੜਾ ਸਿੱਖ ਪੰਥ ਹੈ ਨਾ, ਇਹ ਕਰਜ਼ ਨਹੀਂ ਰੱਖਦਾ।
ਹੂੰ ਹੂੰ
ਇਸ ਗੱਲ ਦਾ ਸਾਨੂੰ ਵੀ ਗਿਆਨ ਹੈ ਤੇ ਸਾਨੂੰ ਵੀ ਆਪਣੇ ਬਾਪ ਤੇ ਮਾਣ ਹੈ।
ਬਿਲਕੁਲ। ਹੂੰ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਾਨੂੰ ਵੀ ਓਟ ਆਸਰਾ।
ਮਾਣ ਆ ਪੂਰਾ।
ਦੇਖੋ ਆਪਾਂ ਨੂੰ ਫੇਰ ਇੱਕ ਗੱਲ ਕਰਨੀ ਆ, ਆਪਣੀ ਕੋਈ ਔਕਾਤ ਨਹੀਂ ਤੇ ਆਮ ਘਰਾਂ ਦੇ ਆਪਾਂ ਬੱਚੇ ਸੀ ਤੇ ਪਾਰਟੀਆਂ ਸਰਮਾਇਆਦਾਰ ਨੇ, ਵੱਡੀਆਂ ਪਾਰਟੀਆਂ।
ਹੂੰ ਹੂੰ ਜੀ।
ਪਰ ਮੈਂ ਇਹ ਗੱਲ ਦੱਸ ਦਿੰਦਾ, ਜਿਹੜੇ ਲੋਕ, ਜਿਹੜੀ ਸੰਗਤ ਹੁੰਦੀ ਆ, ਉਹ ਨਹੀਂ ਜੇ ਆਸਾਨ ਰੱਖਦੀ, ਇਹ ਲਾ ਜਾਣਗੇ।
ਹੂੰ ਜੀ ਬਿਲਕੁਲ।
ਭਾਈ ਬੇਅੰਤ ਸਿੰਘ ਦੇ ਬੇਟੇ ਨੂੰ
ਇੱਕ ਵਾਰ
ਬਹੁਤ ਵੱਡੇ ਰੁਤਬੇ ਨਾਲ, ਬਹੁਤ ਵੱਡੀ ਲੀਡ ਨਾਲ ਜਿਤਾ ਕੇ ਅੰਦਰ ਭੇਜਣਗੇ। ਸਾਨੂੰ ਮਾਣ ਹੈ ਇਸ ਗੱਲ ਦਾ, ਇਸ ਫਰੀਦਕੋਟ ਹਲਕੇ ਤੇ, ਕਿਉਂਕਿ ਬਾਬਾ ਫਰੀਦ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ।
ਬਿਲਕੁਲ, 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 ਬਿਲਕੁਲ।
ਤੇ ਮਹਾਰਾਜ ਸਫਲਤਾ ਜ਼ਰੂਰ ਬਖਸ਼ੇਗਾ, ਸਾਨੂੰ ਵੀ ਆਪਣੇ ਬਾਪ ਤੇ ਮਾਣ ਹੈ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।